ਦੋਸਤੋ, ਅੱਜ ਤੁਹਾਡੀ ਮੁਲਾਕਾਤ ਕਰਵਾਉਂਦੇ ਆ ਇੱਕ ਸਫਲ ਕਿਸਾਨ ਨਾਲ ਜਿਹੜਾ ਗੋਹੇ ਤੋਂ ਵਰਮੀ ਕੰਪੋਸਟ ਤਿਆਰ ਕਰਕੇ ਚੰਗੇ ਮੁੱਲ ਤੇ ਵੇਚ ਰਿਹਾ ਤੇ ਚੰਗਾ ਮੁਨਾਫਾ ਵੀ ਕਮਾ ਰਿਹਾ। ਬਾਈ ਨੇ ਖੇਤਾਂ ਦੇ ਵਿੱਚ ਆਪਣਾ ਸੋਹਣਾ ਘਰ ਬਣਾਇਆ ਹੋਇਆ, ਬਾਈ ਉੱਥੇ ਰਹਿੰਦਾ ਤੇ ਆਪਦੇ ਨਾਲ ਕਈ ਮੁੰਡਿਆਂ ਨੂੰ ਵੀ ਰੁਜ਼ਗਾਰ ਦਿੱਤਾ ਹੋਇਆ। ਆਉਣ ਸਾਰ ਬਾਈ ਨੇ ਸਾਨੂੰ ਪਹਿਲਾਂ ਪਾਣੀ ਪਿਆਇਆ। ਪਾਣੀ ਪਿਆਉਣ ਤੋਂ ਬਾਅਦ ਅਸੀਂ ਬਾਈ ਦੇ ਕਾਮਿਆਂ ਨਾਲ ਕੁਝ ਕੁ ਗੱਲਾਂ ਕੀਤੀਆਂ। ਬਾਪੂ, ਕੰਮ ਕਰਕੇ ਥਕਾਵਟ ਤਾਂ ਨਹੀਂ ਹੁੰਦੀ?
ਨਾ ਜੀ।
ਇੰਨੀ ਧੁੱਪ ਆ, ਗਰਮੀ ਨਹੀਂ ਲੱਗਦੀ?
ਨਾ।
ਜਮਾ ਨਹੀਂ?
ਭੋਰਾ ਵੀ ਨਹੀਂ ਲੱਗਦੀ।
ਪਹਿਲਾਂ ਤੋਂ ਹੀ ਐਂ ਮਿਹਨਤ ਕਰਦੇ ਹੋ?
ਆਪਾਂ ਮਿਹਨਤ ਕਰਦੇ ਹਾਂ, ਆਪਾਂ ਨੂੰ ਨਹੀਂ ਲੱਗਦੀ ਗਰਮੀ ਗਰਮੀ।
ਨਵੇਂ ਮੁੰਡਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕੰਮ ਤੋਂ ਡਰਦੇ ਆ ਥੋੜੇ ਜਿਹੇ ਮੇਰੇ ਵਰਗੇ?
ਨਵੇਂ ਨਵੇਂ ਮੁੰਡੇ ਨਵੇਂ ਮੁੰਡੇ ਅੱਜ ਕੱਲ੍ਹ ਮੇਰੀ ਰੀਸ ਕਿੱਥੇ ਕਰ ਲੈਣਗੇ।
ਅੱਛਾ, ਬੱਲੇ, ਚੜ੍ਹਦੀ ਕਲਾ।
ਹਾਂ। ਆਹੋ, ਹਾਂ ਜੀ, ਚੜ੍ਹਦੀ ਕਲਾ।
ਠੀਕ ਹੈ ਬਾਬਾ।
ਨਵੇਂ ਮੁੰਡੇ ਨਹੀਂ ਹੁਣ ਸਹੀ ਚੱਲ ਸਕਦੇ।
ਹੁਣ ਆਪਾਂ ਗੱਲ ਕਰਦੇ ਹਾਂ ਪੜ੍ਹੇ ਲਿਖੇ ਸਫਲ ਕਿਸਾਨ ਬਾਈ ਗੁਰਪ੍ਰੀਤ ਦੇ ਨਾਲ।
ਮੱਧਮ ਵਪਾਰ ਨਖਿੱਧ ਚਾਕਰੀ।
ਚਾਕਰੀ। ਲੈ ਵੀ ਜੱਟਾ, ਹੁਣ ਪੁੱਛ ਬਈ ਜੱਟਾ, ਕੀ ਪੁੱਛਣਾ?
ਤੁਹਾਨੂੰ ਜੀ ਵਰਮੀ ਕੰਪੋਸਟ ਬਣਾਉਣ ਦਾ ਆਈਡੀਆ ਕਿੱਥੋਂ ਆਇਆ?
ਮੈਂ ਤਾਂ ਫੈਸ਼ਨ ਫੋਟੋਗ੍ਰਾਫੀ ਜਾਂ ਮੈਂ ਪੇਂਟਿੰਗ ਦਾ ਕੰਮ ਕਰਦਾ ਸੀਗਾ ਪਹਿਲਾਂ। ਸਾਡੇ ਪਿੰਡ ਦੋ ਤਿੰਨ ਹਾਦਸੇ ਵਾਪਰੇ, ਫਿਰ ਮੇਰਾ ਜੀਅ ਕਰਿਆ ਵੀ ਨਹੀਂ ਯਾਰ, ਧਰਤੀ ਨਾਲ ਜਿਹੜਾ ਜੁੜਿਆ ਹੋਇਆ ਉਹ ਕੰਮ ਕਿੱਤਾ ਕਰੀਏ ਹੈ ਨਾ ਆਪਾਂ। ਉਹ ਕੀ ਹੋਇਆ ਸੀਗਾ, ਸਾਡੇ ਗੁਆਂਢ 'ਚ ਹੀ ਲਾ ਲਓ ਹੈ ਨਾ, ਗੁੜੀਆ ਸੀਗੀ, ਉਹਦੇ ਦੋ ਤਿੰਨ ਵਾਰੀ ਕੇਸ ਖਰਾਬ ਹੋ ਗਿਆ ਉਹਦਾ। ਜਦੋਂ ਇੱਕ ਵਾਰੀ ਸਵੇਰੇ ਮੈਂ ਉਹਨੂੰ ਲੈ ਕੇ ਗਿਆ ਹੋਸਪਿਟਲ ਹੈ ਨਾ, ਅਤੇ ਭੈਣ ਹੀ ਲੱਗਦੀ ਹੈ ਮੇਰੀ, ਅਤੇ ਉਹ ਡਾਕਟਰ ਕਹਿੰਦੇ ਵੀ ਤੁਸੀਂ ਕੀ ਕੰਮ ਕਰਦੇ ਹੋ? ਮੈਂ ਆਖਿਆ ਵੀ ਖੇਤੀ ਕਰਦਾ ਗਾ ਜੀ, ਵੈਸੇ ਮੈਂ ਕ ਹੋਰ ਕੰਮ ਕਰਦਾ ਪੇਂਟਿੰਗ ਵਗੈਰਾ। ਫਿਰ ਕਹਿੰਦੇ ਹੁਣ ਤੁਹਾਨੂੰ ਅੰਨਦਾਤਾ ਨਹੀਂ ਕਹਿਣਾ ਚਾਹੀਦਾ, ਤੁਹਾਨੂੰ ਜ਼ਹਿਰਦਾਤਾ ਕਹਿਣਾ ਚਾਹੀਦਾ ਹੈਗਾ। ਮੈਨੂੰ ਬੜੀ ਮਤਲਬ ਚੁਭੀ ਸੀ ਹੈ ਨਾ ਉਹਨਾਂ ਦੀ ਗੱਲ, ਅਤੇ ਫਿਰ ਮੈਂ ਉਹਨਾਂ ਨੂੰ ਰੀਜ਼ਨ ਪੁੱਛਿਆ। ਕਹਿੰਦੇ ਹੁਣ ਜਿੰਨਾ ਤੁਸੀਂ ਪੈਸਟੀਸਾਈਡ ਪਾ ਰਹੇ ਹੋ ਜਾਂ ਤੁਸੀਂ ਯੂਰੀਆ ਜਾਂ ਇੱਦਾਂ ਦੀਆਂ ਚੀਜ਼ਾਂ ਵਰਤ ਰਹੇ ਹੋ, ਉਹਦਾ ਬਹੁਤ ਘਾਤਕ ਸਿੱਟੇ ਹੋਣਗੇ ਹੈ ਨਾ। ਅਤੇ ਹੁਣ ਬੱਚੇ ਜਿਹੜੇ ਉਹ ਨੇ ਕੁੜੀਆਂ ਦੇ ਐਗ ਨਹੀਂ ਬਣ ਰਹੇ ਹੈਗੇ ਹੈ ਨਾ, ਮੁੰਡਿਆਂ ਦੇ ਅੰਦਰ ਸੀਮਨ ਸ਼ੁਕਰਾਣੂ ਘਟੀ ਜਾਂਦੇ ਨੇ। ਉਹ ਇੱਕ ਬਹੁਤ ਮਤਲਬ ਬਹੁਤ ਵੱਡੀ ਸਮੱਸਿਆ ਹੈਗੀ ਜਿਹੜੀ ਆਉਣ ਵਾਲੇ ਟਾਈਮਾਂ ਦੇ ਵਿੱਚ ਫੇਸ ਕਰਨੀ ਪਊਗੀ ਆਪਾਂ ਨੂੰ, ਠੀਕ ਹੈ। ਅਤੇ ਮੈਂ ਲੋਕਡਾਊਨ ਦੇ ਟਾਈਮ ਫਰੀ ਸੀ, ਫਿਰ ਮੈਂ ਮੇਰੇ ਦਿਮਾਗ 'ਚ ਆਇਆ ਵੀ ਕੁਛ ਇੱਦਾਂ ਦਾ ਕੰਮ ਕਰੀਏ ਔਰਗੈਨਿਕ ਹੋਵੇ, ਅਤੇ ਨਾਲੇ ਕੁਛ ਮੇਰਾ ਜੀਅ ਸੀ, ਆਪਾਂ ਧਰਤੀ ਨਾਲ ਜੁੜੇ ਹੋਏ ਹਾਂ, ਖੇਤੀਬਾੜੀ ਦਾ ਮੈਨੂੰ ਵੈਸੇ ਥੋੜ੍ਹਾ ਬਹੁਤਾ ਸ਼ੌਂਕ ਹੈ। ਅਤੇ ਫਿਰ ਮੈਂ ਇੱਧਰਲੀ ਸਾਈਡ ਆਇਆ, ਮੈਨੂੰ ਵਧੀਆ ਰਿਸਪੋਂਸ ਮਿਲਿਆ ਅਤੇ ਹੁਣ ਔਰਗੈਨਿਕ ਖੇਤੀ ਕਰ ਰਹੇ ਹਾਂ। ਜਿਹੜੀਆਂ ਅਸੀਂ ਇੱਥੇ ਸਬਜ਼ੀਆਂ ਵਗੈਰਾ ਜੋ ਵੀ ਲਾਈਆਂ ਨੇ ਉਹ ਔਰਗੈਨਿਕ ਨੇ, ਅਤੇ ਆਪਣੇ ਆਪ ਨੂੰ ਸਕੂਨ ਹੈ। ਆਹ ਸਾਡਾ ਰੈਣ ਬਸੇਰਾ, ਇੱਥੇ ਰਹੀਦਾ, ਵਧੀਆ ਆਨੰਦ ਲਈਦਾ ਜ਼ਿੰਦਗੀ ਦਾ।
ਬਾਈ, ਦੂਸਰੇ ਕੰਮਾਂ 'ਚ ਵੀ ਪੈਸਾ ਬਹੁਤ ਆ, ਪਰ ਇਹ 'ਚ ਪੈਸਾ ਘੱਟ ਆ ਖੇਤੀਬਾੜੀ 'ਚ, ਪਰ ਤੁਸੀਂ ਫਿਰ ਸੈਟੀਸਫਾਈਡ ਹੋ?
ਮੈਂ ਬਿਲਕੁਲ ਸੈਟਿਸਫਾਈਡ ਹਾਂ, ਐਵੇਂ ਨਹੀਂ ਕਹਿ ਸਕਦੇ ਵੀ ਇਹਦੇ ਵਿੱਚ ਪੈਸਾ ਘੱਟ ਹੈ, ਬਹੁਤ ਪੈਸਾ ਹੈਗਾ, ਉਹ ਤੁਹਾਡੀ ਕਪੈਸਿਟੀ ਆ, ਠੀਕ ਹੈ। ਹੁਣ ਮਤਲਬ ਇਹ ਆਪਣਾ ਪੰਜਾਬ ਹੈ ਜਿਹੜਾ ਸੂਬਾ ਖੇਤੀ ਪ੍ਰਧਾਨ ਰਿਹਾ, ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਆਪਾਂ ਕਰਦੇ ਹਾਂ ਨਾ, ਅਤੇ ਉਹ ਜਿਵੇਂ ਹੁਣ ਪੁਰਾਣੇ ਸਟਾਈਲ ਨਾਲ ਜੇ ਕਰਾਂਗੇ ਖੇਤੀ, ਮੈਨੂੰ ਲੱਗਦਾ ਉਹ ਔਖਾ ਕਰੂਗੀ ਹੈ ਨਾ। ਹੁਣ ਤੁਸੀਂ ਔਰਗੈਨਿਕ ਖੇਤੀ ਕਰੋ, ਤੁਸੀਂ ਯਕੀਨ ਮੰਨੋ ਐਮ ਪੀ ਦੀ ਕਣਕ ਕਹਿ ਕੇ ਵੇਚ ਰਹੇ ਨੇ ਪੰਜਾਬ 'ਚ ਉਰੇ, ਛੇ ਹਜ਼ਾਰ ਰੁਪਏ, ਪਚਵੰਜਾ ਸੌ ਰੁਪਏ ਕੁਇੰਟਲ ਆ ਰਹੀ ਹੈਗੀ।
ਠੀਕ ਹੈ। ਤੇ ਜੇ ਆਪਾਂ ਇੱਥੇ ਆਰਗੈਨਿਕ ਕਰੀਏ, ਆਪਾਂ ਆਪਾਂ ਕਿਉਂ ਨਹੀਂ ਵਧੀਆ ਕਰ ਸਕਦੇ? ਤੁਸੀਂ ਵਧੀਆ ਤਰੀਕੇ ਨਾਲ ਫਸਲ ਕਰੋ, ਆਰਗੈਨਿਕ ਕਰੋ, ਸਬਜ਼ੀਆਂ ਨੇ ਤੁਹਾਡੇ ਕੋਲੇ ਖੜਦੀਆਂ ਨਹੀਂ ਹੈਗੀਆਂ। ਤੁਸੀਂ ਦੁੱਧ ਦਾ ਕੰਮ ਕਰੋ, ਤੁਸੀਂ ਵਰਮੀ ਕੰਪੋਸਟ ਦਾ ਆਰਗੈਨਿਕ ਲਈ ਬਹੁਤ ਕਿੱਤੇ ਨੇ ਜਿਹੜੇ ਤੁਸੀਂ ਖੇਤੀ ਨਾਲ ਰਿਲੇਟਡ ਤੁਸੀਂ ਕਰ ਸਕਦੇ ਹੋਗੇ, ਹੈ ਨਾ। ਠੀਕ ਹੈ, ਨਾਲੇ ਜ਼ਮੀਨ ਨਾਲ ਜੁੜਿਆ ਹੋਇਆ ਹੈਗਾ ਕੰਮ ਤੇ ਕਮਾਈ ਵਧੀਆ ਹੈਗੀ ਤੇ ਅੱਛੀ ਕਮਾਈ ਹੈ।
ਬਈ ਬਹੁਤ ਸਾਰੇ ਬੰਦੇ ਕਹਿੰਦੇ ਨੇ ਵੀ ਇਹ ਗੱਲਾਂ ਮਾਰਨ ਨੂੰ ਵਧੀਆ ਲੱਗਦੀਆਂ ਨੇ ਵੀ ਖੇਤੀਬਾੜੀ 'ਚ ਪੈਸਾ, ਪਰ ਅਸਲ ਦੇ ਵਿੱਚ ਕਹਿੰਦੇ ਵੀ ਇਹ ਭਕਾਈ ਹੈ।
ਹਾਂ,
ਬਹੁਤ ਲੋਕ ਪਿੰਡਾਂ ਦੇ ਇਹ ਗੱਲ ਸੋਚਦੇ ਨੇ।
ਨਹੀਂ ਨਹੀਂ ਨਹੀਂ, ਉਹ ਇੱਕ ਇੱਕ ਦੋ ਚੀਜ਼ਾਂ ਹੁੰਦੀਆਂ ਨੇ। ਸਾਡੇ ਮੇਰੇ ਪਾਪਾ ਕਹਿੰਦੇ ਹੁੰਦੇ ਸੀਗੇ, ਇੱਕ ਤਾਂ ਦੋ ਰਾਹ ਨੇ ਜ਼ਿੰਦਗੀ ਜਿਉਣ ਦੇ। ਇੱਕ ਰਾਹ ਉਹ ਹੁੰਦਾ ਜਿਹੜਾ ਪੁਰਾਣਾ ਚੱਲਿਆ ਆ ਰਿਹਾ, ਤੁਸੀਂ ਉਹ 'ਤੇ ਸਰੈਂਡਰ ਕਰਕੇ ਤੁਸੀਂ ਉਹ ਚੱਲਦੇ ਰਹੋ। ਇੱਕ ਜੇ ਤੁਸੀਂ ਕੋਈ ਕ੍ਰੀਏਟਿਵ ਕ੍ਰੀਏਟੀਵਿਟੀ ਹੈ ਤੁਹਾਡੇ ਅੰਦਰ, ਇੱਕ ਤੁਸੀਂ ਆਪਣਾ ਰਾਹ ਬਣਾਓ, ਹੈ ਨਾ। ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਵਾਲੀ ਕੀ ਚੀਜ਼ ਹੈ? ਠੀਕ ਹੈ, ਜਿਹੜੀਆਂ ਚੀਜ਼ਾਂ ਪੁਰਾਣੀਆਂ ਚੱਲਦੀਆਂ ਆ ਰਹੀਆਂ ਨੇ ਪੁਰਾਤਨ, ਉਹੀ ਢੰਗ ਨਾਲ ਖੇਤੀ ਕਰੀ ਜਾਂਦੇ ਆਪਾਂ। ਠੀਕ ਹੈ, ਝੋਨੇ ਦੀ ਲਾ ਲਓ ਨਾ, ਇੰਨਾ ਇੰਨਾ ਪਾਣੀ, ਹੁਣ ਉਹ ਸਾਹਮਣੇ ਅਸੀਂ ਝੋਨਾ ਲਾਇਆ ਹੈਗਾ, ਬਹੁਤ ਘੱਟ ਪਾਣੀ ਦੀ ਲਾਗਤ ਹੈ। ਠੀਕ ਹੈ, ਆਪਣੇ ਕਣਕ ਵੱਢਣ ਸਾਰ ਉੱਥੇ ਝੋਨਾ ਲੱਗ ਗਿਆ ਤੇ ਉਹਦਾ ਝਾੜ ਵੀ ਵਧੀਆ ਹੁੰਦਾ ਹੈਗਾ। ਤੇ ਜਿਹੜਾ ਮੇਰਾ ਦੋਸਤ ਆ ਉਹ ਕਰ ਰਿਹਾ ਹੈਗਾ, ਮੈਂ ਨਹੀਂ ਕਹਿ ਸਕਦਾ ਵੀ ਟੋਟਲੀ ਆਰਗੈਨਿਕ ਕਰਦਾ। ਠੀਕ ਹੈ, ਤੇ ਆਲੂਆਂ ਦਾ ਕੰਮ ਕਰਦਾ ਉਹ, ਮੱਕੀ ਦਾ ਕੰਮ ਕਰਦਾ, ਸੂਰਜਮੁਖੀ ਦਾ ਕੰਮ ਕਰਦਾ। ਉਹ ਕਹਿੰਦਾ ਮੈਂ ਜੋਬ ਛੱਡ ਦੇਣੀ ਆ ਹੁਣ, ਠੀਕ ਹੈ, ਵੀ ਮੈਂ ਖੇਤੀ ਟੋਟਲੀ ਮੈਂ ਖੇਤੀ ਕਰਨੀ ਆ। ਵੀ ਮੈਂ ਉਹ ਬੰਦਾ ਮੈਂ ਦੇਖਿਆ ਫੁੱਲ ਕਮਾਈ ਕਰ ਰਿਹਾ ਹੈ ਖੇਤੀ ਦੇ ਵਿੱਚੋਂ।
ਬਾਈ ਪੰਜਾਬ ਦੇ ਲੋਕਾਂ ਨੂੰ ਫਿਰ ਖੇਤੀਬਾੜੀ ਦੇ ਵਿੱਚ ਸਮਾਨ ਵੇਚਣਾ ਨਹੀਂ ਆਇਆ ਤਾਂ ਆਪਾਂ ਮਾਰ ਖਾਈ ਜਾਂਦੇ ਹਾਂ।
ਸਭ ਤੋਂ ਜਦੋਂ ਮੈਂ ਵਰਮੀ ਕੰਪੋਸਟ ਦਾ ਕੰਮ ਸ਼ੁਰੂ ਕੀਤਾ ਸੀਗਾ, ਡਾਕਟਰ ਰੋਮਨ ਰਮਨ ਨੇ ਲੁਧਿਆਣੇ ਯੂਨੀਵਰਸਿਟੀ ਮੇਰੀ ਬਹੁਤ ਹੈਲਪ ਕਰੀ ਹੈ, ਬਹੁਤ ਪਿਆਰੇ, ਬਹੁਤ ਚੋਟੀ ਦੇ ਖਿਡਾਰੀ ਨੇਗੇ। ਤੇ ਉਹ ਜਦੋਂ ਆਪਾਂ ਅੰਕੜੇ ਦੇਖਦੇ ਆਂਗੇ ਤੇ ਪੰਜਾਬ ਦੇ ਵਿੱਚ ਵਰਮੀ ਕੰਪੋਸਟ ਇੱਕ ਫਲੌਪ ਧੰਦਾ ਰਿਹਾ ਹੈਗਾ। ਮੈਂ ਇਹਦੀ ਸਟੱਡੀ ਕਰਨੀ ਸ਼ੁਰੂ ਕੀਤੀ, ਤੁਸੀਂ ਯਕੀਨ ਮੰਨੋ ਮੈਨੂੰ ਪੰਜਾਬੀ ਦੇ ਵਿੱਚ ਲਿਟਰੇਚਰ ਬਹੁਤ ਘੱਟ ਮਿਲਿਆ ਇਹਦਾ। ਗੁਜਰਾਤ ਦੇ ਸੀਗੇ ਡਾਕਟਰ ਜਿਨ੍ਹਾਂ ਨੇ ਪੀ ਐਚ ਡੀ ਕੀਤੀ ਹੈ, ਫਿਰ ਮੈਂ ਉਹ ਪੜ੍ਹਿਆ ਉਹਨਾਂ ਦਾ। ਇਹਦਾ ਪੰਜਾਬ ਦੇ ਵਿੱਚ ਫੇਲ ਹੋਣ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਮਾਰਕੀਟ ਦਾ। ਆਪਣੀ ਆਪਣੇ ਪ੍ਰੋਡਕਸ਼ਨ ਤੱਕ ਧਿਆਨ ਹੈਗਾ, ਠੀਕ ਹੈ, ਮੰਡੀਆਂ 'ਚ ਈਜ਼ੀਲੀ ਆਪਾਂ ਸਿੱਟ ਦਿੰਦੇ ਹਾਂ ਚੀਜ਼ਾਂ, ਪਰ ਜੇ ਆਪਾਂ ਡਾਇਰੈਕਟ ਸੇਲ ਕਰਾਂਗੇ ਤਾਂ ਮੇਰੇ ਖਿਆਲ 'ਚ ਤਾਂ ਬਚ ਰਹਾਂਗੇ, ਹੈ ਨਾ। ਆਪਾਂ ਨੂੰ ਮਾਰਕੀਟ ਕਰਾਂਗੇ, ਜੇ ਆਪਾਂ ਆਪਣੇ ਪ੍ਰੋਡਕਟ ਨੂੰ ਦਰ ਦਰ 'ਤੇ ਲੈ ਕੇ ਜਾਵਾਂਗੇ ਤਾਂ ਕਿਉਂ ਨਹੀਂ ਉਹ ਚੀਜ਼ਾਂ ਵਿਕਣਗੀਆਂ ਯਾਰ। ਲੋਕ ਮਤਲਬ ਛੋਟੇ ਛੋਟੀਆਂ ਚੀਜ਼ਾਂ ਤਿਆਰ ਕਰਕੇ ਵੇਚ ਰਹੇ ਨੇ, ਗਊ ਦਾ ਪਿਸ਼ਾਬ ਵਿਕ ਵਿਕ ਰਿਹਾ ਹੈਗਾ, ਹੈ ਨਾ। ਠੀਕ ਹੈ, ਤੇ ਫਿਰ ਆਪਾਂ ਆਪਣਾ ਵਧੀਆ ਪ੍ਰੋਡਕਟ ਤਿਆਰ ਕਰਕੇ ਆਪਾਂ ਕਿਉਂ ਨਹੀਂ ਉਹ ਕਰ ਸਕਦੇ, ਵੇਚ ਸਕਦੇ? ਮਤਲਬ ਹਿੰਮਤ ਚਾਹੀਦੀ ਹੈਗੀ, ਹੈ ਨਾ।
ਤੁਸੀਂ ਕੀ ਕਹਿਣਾ ਚਾਹੋਗੇ ਵੀ ਖੇਤੀਬਾੜੀ 'ਚ ਵੱਧ ਸਕੂਨ ਆ ਜਾਂ ਆਪਾਂ ਨੂੰ ਆਪਾਂ ਖੇਤੀਬਾੜੀ ਨਾਲ ਰਿਲੇਟਡ ਆ ਤਾਂ ਆਪਾਂ ਨੂੰ ਵੱਧ ਸਕੂਨ ਲੱਗਦਾ ਇਹਦੇ ਵਿੱਚ?
ਇਹ ਹੁਣ ਇਹ ਇੱਕ ਇਹੋ ਜਿਹਾ ਕੰਮ ਹੈ, ਹੁਣ ਤੁਸੀਂ ਜੋਬ ਕਰਦੇ ਹੋ ਕਿਸੇ ਵੀ ਕਿੱਤੇ 'ਚ, ਹੈ ਨਾ, ਕਾਰਪੋਰੇਟ 'ਚ ਕਰੋਗੇ, ਉਹ ਤੁਹਾਨੂੰ ਟਾਰਗੇਟ ਦੇਣਗੇ। ਜੇ ਉਹ ਤੁਹਾਨੂੰ ਲੱਖਾਂ ਰੁਪਇਆ ਸੈਲਰੀ ਦਿੰਦੇ ਨੇ, ਤੁਹਾਨੂੰ ਟਾਰਗੇਟ ਦਿੰਦੇ ਨੇ, ਉਸ ਤੋਂ ਕਿਤੇ ਵੱਧ ਕੇ ਤੁਹਾਡੇ ਤੋਂ ਉਹ ਕੰਮ ਲੈਂਦੇ ਨੇ। ਇੱਥੇ ਇਹ ਸਿਸਟਮ ਹੈਗਾ, ਜਿੰਨੀ ਕੁ ਤੁਹਾਨੂੰ ਲੋੜ ਹੈ, ਜਿੰਨਾ ਕੁ ਤੁਹਾਨੂੰ ਲੱਗਦਾ, ਤੁਸੀਂ ਉਹ ਤਰੀਕੇ ਨਾਲ ਆਪਣਾ ਕੰਮ ਵਧਾਉਂਦੇ ਜਾਓ, ਹੈ ਨਾ। ਠੀਕ ਹੈ, ਤੁਸੀਂ ਆਪਣਾ ਇਹਦੇ ਵਿੱਚ ਰਿਲੈਕਸ ਵੀ ਹੋ, ਤੁਸੀਂ ਬਿਜ਼ੀ ਵੀ ਹੋ, ਤੁਸੀਂ ਚੌਵੀ ਘੰਟੇ ਆਪਣੇ ਖੇਤ 'ਚ ਵੀ ਹੋ, ਇੱਥੇ ਕੰਮ ਵੀ ਕਰ ਰਹੇ ਹੋਗੇ, ਹੈ ਨਾ। ਮਤਲਬ ਜਦੋਂ ਤੁਸੀਂ ਧਰਤੀ ਨਾਲ, ਕੁਦਰਤ ਨਾਲ ਜੁੜੇ ਹੋਏ ਹੋ, ਮੇਰੇ ਖਿਆਲ 'ਚ ਉਹ ਜ਼ਿਆਦਾ ਇੱਕ ਵਧੀਆ ਚੀਜ਼ ਹੈਗੀ ਉਹ। ਮਤਲਬ ਥੋੜ੍ਹੀ ਹੈਲਦੀ ਰਹਿੰਦੇ ਹੋ ਤੁਸੀਂ, ਖੁਰਾਕ ਵਧੀਆ ਰਹਿੰਦੀ ਹੈ, ਤੁਹਾਡਾ ਤੁਹਾਡਾ ਮਨ ਵਧੀਆ ਰਹਿੰਦਾ ਹੈਗਾ, ਠੀਕ ਹੈ। ਤੇ ਮੈਨੂੰ ਐਂ ਲੱਗਦਾ ਵੀ ਪਰਸਨਲੀ ਜੇ ਮੈਂ ਦੱਸਾਂ, ਮੈਂ ਜ਼ਿਆਦਾ ਸਵਾਦ 'ਚ ਹੁਣ ਇਸ ਟਾਈਮ, ਮੈਂ ਜ਼ਿਆਦਾ ਆਨੰਦ ਲੈ ਰਿਹਾ ਜ਼ਿੰਦਗੀ ਦਾ।
ਤੁਸੀਂ ਬਾਈ ਮਹੀਨੇ ਦਾ ਕਿੰਨਾ ਕਮਾ ਲੈਂਦੇ ਹੋ? ਇੱਕ ਆਮ ਸਰਕਾਰੀ ਅਫਸਰ ਜਿੰਨਾ ਕਮਾ ਲੈਂਦੇ ਹੋ ਵੀ ਉਹਦੇ ਜਿੰਨਾ ਕਮਾ ਲੈਂਦੇ?
ਸੋਹਣਾ ਕਮਾ ਲੈਂਦੇ ਹਾਂ, ਮੇਰਾ ਵਧੀਆ ਖਰਚਾ ਚੱਲਦਾ ਅੱਛੇ ਵਾਲਾ। ਮੈਂ ਇੱਕ ਟਾਈਮ ਤੇ ਮਤਲਬ ਮੈਨੂੰ ਬਹੁਤ ਔਖਾ ਹੋ ਗਿਆ ਸੀ ਫਾਈਨੈਂਸ਼ੀਅਲੀ, ਪਰ ਮੇਰੀਆਂ ਲੋੜਾਂ ਬਹੁਤ ਸੋਹਣੇ ਤਰੀਕੇ ਨਾਲ ਪੂਰੀਆਂ ਹੋ ਰਹੀਆਂ ਨੇਗੀਆਂ। ਪਰ ਮੇਰੇ ਮੈਂ ਬਾਰ-ਬਾਰ ਮੇਰੇ ਡੈਡੀ ਦੀ ਗੱਲ ਕਰਦਾ ਹੁੰਦਾ, ਮੇਰੇ ਡੈਡੀ ਦੀਆਂ ਜਿਹੜੀਆਂ ਗੱਲਾਂ ਨੇ ਨਾ ਕੋਟੇਸ਼ਨ ਵਰਗੀਆਂ ਨੇਗੀਆਂ। ਉਹ ਕਹਿੰਦੇ ਹੁੰਦੇ ਸੀਗੇ ਪੈਸਾ, ਉਹ ਆਪ ਵੀ ਉਹ ਚੀਜ਼ਾਂ ਉਹਨਾਂ ਨੇ ਅਪਲਾਈ ਕੀਤੀਆਂ ਸੀ ਆਪਣੇ ਆਪ ਤੇ, ਉਹ ਸਾਨੂੰ ਵੀ ਸਿਖਾਉਂਦੇ ਹੁੰਦੇ ਸੀ। ਮਤਲਬ ਜੇ ਜਦੋਂ ਤੁਹਾਡੀਆਂ ਲੋੜਾਂ ਪੂਰੀਆਂ ਹੋ ਗਈਆਂ ਖੁੱਲੀਆਂ, ਜਿਹੜਾ ਉਦੋਂ ਬਾਅਦ ਪੈਸਾ ਬਚ ਗਿਆ ਉਹ ਤੁਹਾਡਾ ਨਹੀਂ ਹੈਗਾ। ਜਿਹੜੇ ਬੰਦਿਆਂ ਨੂੰ ਲੋੜ ਹੈ ਤੁਸੀਂ ਉਹਨਾਂ ਦੇ ਖਰਚ ਕਰੋ। ਕਿਸੇ ਨੂੰ ਐਜੂਕੇਸ਼ਨ ਦੀ ਲੋੜ ਆ, ਕਿਸੇ ਨੂੰ ਇਲਾਜ ਦੀ ਲੋੜ ਆ, ਹੈ ਨਾ, ਕਿਸੇ ਵੀ ਪੱਖੋਂ ਤੁਸੀਂ ਉਹਨਾਂ ਨੂੰ ਪੈਸਾ ਉਹ ਪੇ ਕਰੋ। ਤੁਸੀਂ ਬੈਂਕਾਂ 'ਚ ਜਮ੍ਹਾਂ ਨਹੀਂ ਕਰਕੇ ਰੱਖਣਾ ਹੈਗਾ, ਆਪਣੀਆਂ ਸੋਹਣੀਆਂ ਲੋੜਾਂ ਪੂਰੀਆਂ ਕਰੋ। ਆਪਾਂ ਦਸਵੰਧ ਕਹਿ ਦਿੰਦੇ ਹਾਂ ਨਾ, ਕਿਸੇ ਦੀ ਹੈਲਪ ਕਰਦੇ ਹਾਂ, ਤਾਂ ਮੇਰੇ ਖਿਆਲ 'ਚ ਉਹ ਇੱਕ ਵਧੀਆ ਚੀਜ਼ ਹੈ। ਮੈਂ ਆਪਣੀਆਂ ਲੋੜਾਂ ਵੀ ਪੂਰੀਆਂ ਕਰ ਰਿਹਾ ਵਧੀਆ ਤਰੀਕੇ ਨਾਲ ਤੇ ਸੋਹਣਾ ਹੈ, ਸੋਹਣੀ ਜ਼ਿੰਦਗੀ ਬਸਰ ਹੋ ਰਹੀ ਹੈਗੀ ਹੁਣ।
ਬਾਈ ਆਪਣੇ ਨੌਜਵਾਨਾਂ ਨੂੰ ਸੰਦੇਸ਼ ਕੋਈ
ਮੈਂ ਸੰਦੇਸ਼ ਵਾਲਾ ਤਾਂ ਨਹੀਂ ਹੈਗਾ ਯਾਰ ਹਾਲੇ ਮੈਂ ਸੰਦੇਸ਼ ਆਈਡੀਆ ਮੈਨੂੰ ਐ ਲੱਗਦਾ ਕਿਰਤ ਕਰਨੀ ਚਾਹੀਦੀ ਹੈ ਫੋਨਾਂ ਚੋਂ ਨਿਕਲ ਕੇ, ਤੇ ਠੀਕ ਹੈ, ਇੱਕ ਫਿਕਸ ਟਾਈਮ ਹੋਣਾ ਚਾਹੀਦਾ ਇਹ ਚਲਾਉਣ ਦਾ, ਵੀ ਮੈਂ ਘੰਟਾ ਅੱਧਾ ਘੰਟਾ ਮੈਂ ਇਹਨੂੰ ਵਰਤਣਾ, ਉਦੋਂ ਸਾਰੀਆਂ ਚੀਜ਼ਾਂ ਫਿਰ ਤੁਸੀਂ ਕੁਛ ਨਾ ਕਰੋ, ਫੋਨ 'ਤੇ ਰਹੋ।
ਕੋਈ ਆਈਡੀਆ ਦੇਣਾ ਚਾਹੁੰਦੇ ਹੋਵੋ?
ਪਰ ਜਦੋਂ ਮੈਂ ਪਿੰਡ ਜਾਂਦਾ ਹੁੰਦਾ, ਜਿਹੜੇ ਛੋਟੇ ਨੇ ਬੱਚੇ, ਮੈਨੂੰ ਬੜਾ ਦੁੱਖ ਹੁੰਦਾ ਹੁੰਦਾ ਜਦੋਂ ਦੇਖੋ ਉਹਨਾਂ ਦੇ ਹੱਥ 'ਚ ਫੋਨ। ਮਤਲਬ ਇਹ ਇਨਫੋਰਮੇਸ਼ਨ ਹੈ, ਨੌਲੇਜ ਨਹੀਂ ਹੈਗੀ, ਹੈ ਨਾ। ਜੇ ਜ਼ਿੰਦਗੀ ਸੋਹਣੀ ਬਣਾਉਣੀ ਹੈ ਉਦੋਂ ਤੁਹਾਨੂੰ ਨੌਲੇਜ ਚਾਹੀਦੀ ਆ। ਫੋਨ ਹੈ ਜਿਹੜਾ ਸੋਸ਼ਲ ਮੀਡੀਆ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਉਹ ਲੰਮੇ ਟਾਈਮ ਲਈ ਨਹੀਂ ਉਹ ਹੁੰਦਾ। ਤੁਸੀਂ ਐਜੂਕੇ ਉੱਥੋਂ ਉਹ ਚੀਜ਼ਾਂ ਸਿੱਖੋ, ਵਧੀਆ ਚੀਜ਼ਾਂ ਨੇ, ਮੈਂ ਨਹੀਂ ਕਹਿ ਰਿਹਾ, ਦੋਨੇ ਪੱਖ ਨੇਗੇ, ਹੈ ਨਾ। ਸੋਸ਼ਲ ਮੀਡੀਆ ਦੇ ਇੱਕ ਚੰਗਾ ਪੱਖ ਵੀ ਹੈ, ਇੱਕ ਮਾੜਾ ਪੱਖ ਵੀ ਹੈ। ਅਸੀਂ ਉਹ ਉਨਾ ਕੁ ਯੂਜ਼ ਕਰੀਏ ਜਿੰਨਾ ਕੁ ਸਾਡੇ ਲਈ ਉਹ ਹੈਲਦੀ ਆ।
ਬਹੁਤ ਬਹੁਤ ਧੰਨਵਾਦ ਬਾਈ। ਬਾਈ ਨਾਲ ਸੈਲਫੀ ਲੈ
ਮੈਂ ਤਾਂ ਉਹੀ ਕਰ ਦਿੰਦਾ, ਐ ਜੇ ਕਾਹਤੋਂ ਕਰ ਦਿੰਦੇ ਨੇ।
ਬਸ ਐਂ ਮੈਂ ਕਰ ਦਿੰਦਾ। ਦੋਸਤੋ, ਹੋਰ ਨੌਲੇਜ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਧੰਨਵਾਦ।